ਪੁੱਤ ਚਾਰੇ ਕੌਮ ਤੋਂ ਲੁਟਾਈ ਬੈਠਾ ਏਂ, ਮਾਛੀਵਾੜੇ ਦੁਨੀਆ ਵਸਾਈ ਬੈਠਾ ਏਂ। ਪੁੱਤ ਚਾਰੇ ਕੌਮ ਤੋਂ ਲੁਟਾਈ ਬੈਠਾ ਏਂ, ਮਾਛੀਵਾੜੇ ਦੁਨੀਆ ਵਸਾਈ ਬੈਠਾ ਏਂ। ਕੌਮ ਲਈ ਸਾਇਆ ਦਾਤਾ ਸਿਰ ਦਾ ਤੂੰ ਵਾਰਿਆ, ਕੌਮ ਲਈ ਸਾਇਆ ਦਾਤਾ ਸਿਰ ਦਾ ਤੂੰ ਵਾਰਿਆ। ਪਿਤਾ ਹੋ ਕੇ ਪੁੱਤਰਾਂ ਦਾ ਦੁੱਖੜਾ ਸਹਾਰਿਆ, ਪਿਤਾ ਹੋ ਕੇ ਪੁੱਤਰਾਂ ਦਾ ਦੁੱਖੜਾ ਸਹਾਰਿਆ। ਦਰਦ ਪਰਾਏ ਅਪਣਾਈ ਬੈਠਾ ਏਂ, ਦਰਦ ਪਰਾਏ ਅਪਣਾਈ ਬੈਠਾ ਏਂ। ਮਾਛੀਵਾੜੇ ਦੁਨੀਆ ਵਸਾਈ ਬੈਠਾ ਏਂ। ਜਦੋਂ ਪਰਿਵਾਰ ਨੂੰ ਤੂੰ ਕੌਮ ਲੇਖੇ ਲਾਇਆ ਸੀ, ਜਦੋਂ ਪਰਿਵਾਰ ਨੂੰ ਤੂੰ ਕੌਮ ਲੇਖੇ ਲਾਇਆ ਸੀ, ਨੈਣਾਂ ਦੇ ਹੰਝੂਆਂ ਨੂੰ ਕਿੱਥੇ ਤੂੰ ਲੁਕਾਇਆ ਸੀ, ਨੈਣਾਂ ਦੇ ਹੰਝੂਆਂ ਨੂੰ ਕਿੱਥੇ ਤੂੰ ਲੁਕਾਇਆ ਸੀ। ਨੈਣਾਂ ਦੀਆਂ ਨਦੀਆਂ ਸੁਕਾਈ ਬੈਠਾ ਏਂ, ਨੈਣਾਂ ਦੀਆਂ ਨਦੀਆਂ ਸੁਕਾਈ ਬੈਠਾ ਏਂ। ਮਾਛੀਵਾੜੇ ਦੁਨੀਆ ਵਸਾਈ ਬੈਠਾ ਏਂ, ਮਾਛੀਵਾੜੇ ਦੁਨੀਆ ਵਸਾਈ ਬੈਠਾ ਏਂ। ਸੱਥਰਾਂ ਤੇ 16 ਦੇ ਵਿਛੌਣੇ ਤੂੰ ਵਿਛਾਏ ਨੇ, ਸੱਥਰਾਂ ਤੇ 16 ਦੇ ਵਿਛੌਣੇ ਤੂੰ ਵਿਛਾਏ ਨੇ। ਕੁਛ ਕੰਡੇ ਰੋਏ ਨੇ ਤੇ ਕੁਛ ਮੁਸਕਾਏ ਨੇ, ਕੁਛ ਕੰਡੇ ਰੋਏ ਨੇ ਤੇ ਕੁਛ ਮੁਸਕਾਏ ਨੇ। ਕੰਡਿਆਂ ਨੂੰ ਸੋਚਾਂ ਵਿੱਚ ਪਾਈ ਬੈਠਾ ਏਂ, ਕੰਡਿਆਂ ਨੂੰ ਸੋਚਾਂ ਵਿੱਚ ਪਾਈ ਬੈਠਾ ਏਂ। ਮਾਛੀਵਾੜੇ ਦੁਨੀਆ ਵਸਾਈ ਬੈਠਾ ਏਂ, ਮਾਛੀਵਾੜੇ ਦੁਨੀਆ ਵਸਾਈ ਬੈਠਾ ਏਂ। ਚਾਰ ਲਾਲਾਂ ਨਾਲ ਦਾਤੇ ਕੌਮ ਨੂੰ ਸਿਤਾਰਿਆ, ਚਾਰ ਲਾਲਾਂ ਨਾਲ ਦਾਤੇ ਕੌਮ ਨੂੰ ਸਿਤਾਰਿਆ। ਪੰਜ ਸਿਰਾਂ ਨਾਲ ਦਾਤੇ ਕੌਮ ਨੂੰ ਸਵਾਰਿਆ, ਪੰਜ ਸਿਰਾਂ ਨਾਲ ਦਾਤੇ ਕੌਮ ਨੂੰ ਸਵਾਰਿਆ। ਸੁੱਤਿਆਂ ਦੇ ਲੇਖਾਂ ਨੂੰ ਜਗਾਈ ਬੈਠਾ ਏਂ, ਸੁੱਤਿਆਂ ਦੇ ਲੇਖਾਂ ਨੂੰ ਜਗਾਈ ਬੈਠਾ ਏਂ। ਮਾਛੀਵਾੜੇ ਦੁਨੀਆ ਵਸਾਈ ਬੈਠਾ ਏਂ, ਪੁੱਤ ਚਾਰੇ ਕੌਮ ਤੋਂ ਲੁਟਾਈ ਬੈਠਾ ਏਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।